ਇੰਡਸਟਰੀ ਬਹੁਤ ਵੱਡੀ, ਇੱਕ ਰੀੜ੍ਹ ਦੀ ਹੱਡੀ ਦਾ ਬਹੁਤ ਵੱਡਾ ਮਣਕਾ ਇੰਡਸਟਰੀ ਹੈ। ਵੱਡੀ ਵੀ, ਛੋਟੀ ਵੀ, ਐਮਐਸਐਮਈ, ਦੁਕਾਨਦਾਰ ਵੀ। ਇੱਕ ਸਰਕਲ ਚੱਲਦਾ ਹੈ, ਇੱਕ ਸਾਈਕਲ ਚੱਲਦਾ ਹੈ। ਪਿੰਡਾਂ ਦੇ ਵਿੱਚ ਖੇਤੀ ਭਰਪੂਰ ਹੋਵੇ, ਖੇਤੀ ਦੀਆਂ ਜਿਹੜੀਆਂ ਉਪਜਾਂ ਨੇ, ਫਸਲਾਂ ਨੇ, ਉਹਨਾਂ ਨੂੰ ਵਧੀਆ ਭਾਅ ਮਿਲਣ, ਤਾਂ ਉਹ ਜਿਹੜਾ ਪਿੰਡੋਂ ਸ਼ਹਿਰ ਚੱਲ ਕੇ ਆਉਂਦਾ ਬਾਜ਼ਾਰ, ਉਹ ਬਾਜ਼ਾਰਾਂ 'ਚ ਰੌਣਕਾਂ ਆਉਂਦੀਆਂ ਨੇ। ਬਾਜ਼ਾਰਾਂ 'ਚ ਰੌਣਕਾਂ ਆਉਂਦੀਆਂ ਨੇ ਤਾਂ ਲੋਕਾਂ ਦਾ ਇਨਕਮ ਲੈਵਲ ਵੱਧਦਾ ਹੈ। ਵਪਾਰੀ ਆਪਦਾ ਵਪਾਰ ਵਧਾਉਣ ਬਾਰੇ ਸੋਚਦਾ ਹੈ ਕਿ ਹੁਣ ਮੇਰੇ ਕੋਲੇ ਇੰਨੀ ਡਿਮਾਂਡ ਆ ਗਈ, ਹੁਣ ਅਗਲੇ ਸਾਲ ਮੈਨੂੰ ਇੰਨੀ ਡਿਮਾਂਡ ਆਊਗੀ। ਤਾਂ ਅੱਗੇ ਜਾ ਕੇ ਫਿਰ ਵੱਡੀ ਇੰਡਸਟਰੀ ਜਦੋਂ ਆਉਂਦੀ ਹੈ, ਉਹ ਆਊਟਸੋਰਸਿੰਗ ਲਈ ਛੋਟਿਆਂ ਤੇ ਲੋਕਲ ਤੇ ਡਿਪੈਂਡ ਕਰਦੇ ਨੇ। ਇਹਦੇ ਨਾਲ ਪੂਰਾ ਸਾਈਕਲ ਬਣਦਾ ਹੈ। ਸਰਕਾਰ ਕੋਲੇ ਰੈਵਨਿਊ ਆਉਂਦਾ ਹੈ, ਤੁਸੀਂ ਲੋਕਾਂ ਨੂੰ ਕੰਮ ਦਿੰਦੇ ਹੋ, ਰੋਜ਼ਗਾਰ ਦਿੰਦੇ ਹੋ, ਇੱਕ ਸਰਕਲ ਹੈ। ਸਾਡੀ ਸਰਕਾਰ ਜਦੋਂ ਦੀ ਆਈ ਹੈ, ਮੈਂ ਆਪ ਖੁਦ ਮੁੰਬਈ, ਚੇਨਈ, ਬੈਂਗਲੌਰ, ਪੂਨੇ, ਹੈਦਰਾਬਾਦ, ਦਿੱਲੀ ਮੈਂ ਆਪ ਜਾ ਕੇ ਆਇਆ, ਜਿਹੜੇ ਵੱਡੇ ਸਨਅਤਕਾਰ ਨੇ, ਕਿ ਤੁਸੀਂ ਆਓ, ਮਾਹੌਲ ਸਾਡੇ ਹੁਣ ਬਹੁਤ ਵਧੀਆ ਹੈ, ਸਰਕਾਰਾਂ ਬਦਲ ਗਈਆਂ, ਹਿੱਸੇਦਾਰੀਆਂ ਵਾਲਾ ਕੰਮ ਮੁੱਕ ਗਿਆ, ਮੇਰੇ ਕਿੰਨੇ, ਮੈਨੂੰ ਕਿੰਨੇ, ਇਹ ਕੰਮ ਖਤਮ ਹੋ ਗਿਆ। ਤੁਹਾਨੂੰ ਇੰਡਸਟਰੀਅਲ ਪਾਲਿਸੀ ਇੰਨੀ ਈਜ਼ੀ ਤੇ ਸੌਖੀ ਦੇਵਾਂਗੇ ਕਿ ਤੁਸੀਂ ਸਾਡੇ ਪੰਜਾਬ ਦੀ ਧਰਤੀ ਤੇ ਆਓ। ਬਰਕਤ ਵਾਲੀ ਧਰਤੀ ਹੈ, ਗੁਰੂਆਂ, ਪੀਰਾਂ, ਸ਼ਹੀਦਾਂ ਦੀ ਧਰਤੀ ਹੈ, ਤੇ ਕੰਮ ਦਿਓ, ਨਾਲ ਨਾਲ ਸਿਸਟਰ ਕੰਪਨੀਆਂ ਆਉਣਗੀਆਂ, ਨਾਲ ਨਾਲ ਕੰਮ ਸਾਰਿਆਂ ਦਾ ਵਧੂਗਾ। ਮੈਂ ਇਹ ਦੱਸਦਿਆਂ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹੁਣ ਤੱਕ ਲਗਭਗ 70,000 ਕਰੋੜ ਦੇ ਨੇੜੇ ਤੇੜੇ ਦਾ ਜਿਹੜਾ ਇਨਵੈਸਟਮੈਂਟ ਹੈ, ਉਹ ਆ ਚੁੱਕੀ ਹੈ। ਕਿਸੇ ਦਾ ਕੰਮ ਚੱਲ ਪਿਆ, ਕਿਸੇ ਦਾ ਚੱਲਣ ਵਾਲਾ ਹੈ, ਕਿਸੇ ਦਾ ਮੈਂ ਉਦਘਾਟਨ ਕਰਿਆ ਆ, ਕਿਸੇ ਦਾ ਪਾਈਪਲਾਈਨ 'ਚ ਹੈ। ਟਾਟਾ ਸਟੀਲ ਲੁਧਿਆਣੇ ਦੇ ਵਿੱਚ ਪਲਾਂਟ ਲਾ ਰਹੀ ਹੈ, ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ, ਬਹੁਤ ਵੱਡਾ ਪਲਾਂਟ ਲਾ ਰਹੀ ਹੈ ਸਾਈਕਲ ਵੈਲੀ 'ਚ। ਸਨਾਤਨ ਟੈਕਸਟਾਈਲ, ਜਦੋਂ ਆਪਾਂ ਜਾਂਦੇ ਹਾਂ ਸਰਹੰਦ ਤੋਂ ਰਾਜਪੁਰੇ ਨੂੰ, ਵਿਚਾਲੇ ਇੱਕ ਜਗ੍ਹਾ ਤੇ ਮੈਕਡੋਨਲਡ ਆਉਂਦਾ, ਉਹਦੇ ਪਿਛਲੇ ਪਾਸੇ ਉਹਨਾਂ ਨੇ ਜਗ੍ਹਾ ਖਰੀਦੀ ਹੈ, ਸਨਾਤਨ ਟੈਕਸਟਾਈਲ ਆ ਰਿਹਾ ਹੈ। ਸਾਡੇ ਕੋਲੇ ਬਰਜਰ ਪੇਂਟ, ਸਾਡੇ ਕੋਲ ਜਰਮਨੀ ਦੀਆਂ ਤਿੰਨ ਕੰਪਨੀਆਂ ਆਈਆਂ ਨੇ। ਕਲਾਸ, ਜਿਹੜੀ ਕਿ ਕੰਬਾਈਨਾਂ ਬਣਾਉਂਦੀ ਹੈ, ਬਿਲਕੁਲ ਕਲਾਸ ਦੇ ਨਾਲ ਹੀ ਮੋਰਿੰਡੇ ਹੈ। ਫਰੈਡਨਬਰਗ, ਉਹ ਬਣ ਰਹੀ ਹੈ, ਸਾਰਾ ਕੁਝ ਹੋ ਗਿਆ ਉਹਨਾਂ ਦਾ, ਉਹ ਤਾਂ ਅੱਧੀ ਤੋਂ ਵੱਧ ਬਿਲਡਿੰਗ ਵੀ ਕੰਪਲੀਟ ਹੋ ਗਈ। ਉਹ ਮਰਸੀਡੀਜ਼ ਵਗੈਰਾ ਦੇ ਸੈਂਸਰ ਬਣਾਉਂਦੇ ਆ।
ਬਰਵੀਓ, ਇਹ ਲਹਿਰਗਾਗੇ ਦੇ ਨੇੜੇ ਇੱਕ ਪਿੰਡ 'ਚ ਲੱਗੀ ਹੈ, ਜਿਹੜੇ ਪਰਾਲੀ ਤੋਂ ਬਾਇਓਗੈਸ ਬਣਾਉਂਦੇ ਨੇ। ਇੰਡੀਅਨ ਆਇਲ ਨਾਲ ਉਹਨਾਂ ਦਾ ਸਮਝੌਤਾ ਕਰਵਾਇਆ। ਤੁਸੀਂ ਹੈਰਾਨ ਹੋ ਜਾਓਗੇ, ਇੱਕ ਛੋਟੀ ਜਿਹੀ ਫੈਕਟਰੀ 47,000 ਏਕੜ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਇੱਕ ਵੀ ਤੀਲਾ ਪਰਾਲੀ ਦਾ ਸੜਨ ਨਹੀਂ ਦਿੰਦੀ। ਆਪ ਚੱਕ ਕੇ ਲੈ ਕੇ ਆਉਂਦੇ ਨੇ। 24 ਘੰਟੇ ਫੈਕਟਰੀ ਚੱਲਦੀ ਹੈ ਤੇ ਸਾਰਾ ਸਾਲ ਚੱਲਦੀ ਹੈ। ਬਰਵੀਓ ਇਹਦਾ ਨਾਮ, ਬਰਵੀਓ। ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਹੋਰ ਆ ਰਹੀਆਂ ਨੇ। ਹੁਣ ਉਹ ਤਾਂ ਚਲੋ ਆ ਜਾਣਗੇ, ਵੱਡੇ ਨੇ, ਜਿਹੜੇ ਘਰੇ ਬੈਠੇ ਨੇ ਉਹਨਾਂ ਨੂੰ ਵੀ ਸੰਭਾਲਣਾ ਹੈ। ਜਿਹੜੇ MSME ਜਾਂ ਛੋਟੇ ਜਿਹੜੇ ਘਰੇ ਨੇ ਆਪਣੇ ਕੋਲੇ ਪਹਿਲਾਂ ਹੀ, ਕਿਸੇ ਨਾ ਕਿਸੇ ਕਾਰਨ ਕਰਕੇ ਉਹ ਵੀ ਮਾਂਜੇ ਗਏ ਸੀ, ਸਰਕਾਰ ਦੀ ਕੋਈ ਨੀਤੀ ਹੈ ਨਹੀਂ ਸੀ, ਉਹਨਾਂ ਦੇ ਵਪਾਰ ਬੰਦ ਹੋ ਗਏ, ਕੋਈ ਬੱਦੀ ਚਲਾ ਗਿਆ, ਕੋਈ ਮੱਧ ਪ੍ਰਦੇਸ਼ ਚਲਾ ਗਿਆ, ਕੋਈ ਕਿਤੇ। ਉਹਨਾਂ ਨੂੰ ਵੀ ਜਿਹੜੇ ਚਲੇ ਗਏ ਵਾਪਸ ਮੋੜ ਕੇ ਲਿਆਉਣਾ ਤੇ ਜਿਹੜੇ ਹੈਗੇ ਆ ਉਹਨਾਂ ਦਾ ਵਪਾਰ ਵਧਾਉਣਾ ਹੈ, ਕਿਉਂਕਿ ਮੈਂ ਸਮਝਦਾ ਜਿਹੜੇ ਲੋਕਲ ਇੰਡਸਟਰੀ ਵਾਲੇ ਨੇ ਨਾ, ਉਹ ਸਭ ਤੋਂ ਵੱਡੇ ਬ੍ਰਾਂਡ ਐਂਬੈਸਡਰ ਹੋ ਸਕਦੇ ਨੇ। ਮੁਕੇਰੀਆਂ, ਦਸੂਹਾ, ਤਲਵਾੜਾ ਹਲਕੇ ਦੇ ਬ੍ਰਾਂਡ ਐਂਬੈਸਡਰ ਤੁਸੀਂ ਹੋ।